ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅੱਜ ਚੱਲਦੀ ਆ ਸਿਆੜ ਪਿੰਡ ਚ ਛਬੀਲ। ਛਬੀਲ ਚੱਲਦੀ ਆ ਪਾਣੀ ਦੀ। ਛਬੀਲ।
ਤੇ ਆ ਦੇ ਧਾਦੇ ਰੇ ਲੱਭੂ ਕਿਥੇ
ਬਾਈ ਜਲ ਛਕ ਕੇ।
ਬਾਈ ਦੀਆਂ ਕਲਾ। ਚੱਕ ਲਈ ਮਿੱਤਰ।
ਅੱਠ ਵੀਰੇ ਖੜਾ ਹੀ ਆ।
ਉਹ ਵੀ ਫੜ ਲਈ ਕੀ ਹੋਰ।
ਦੁੱਧ ਵੀ ਪਾਉਣਾ ਥੋੜਾ ਜਿਹਾ। ਆ ਕਿੰਨੀਆਂ ਪਾਉਣੀਆਂ ਨੇ ਬੋਤਲਾਂ?
ਉਹ ਫਿਰ ਹੁਣ ਲੈ ਕੇ ਆਉਣੀ ਚਟਨੀ ਪਾਉਣ ਨੂੰ ਪਤਾ ਨਹੀਂ ਲੈ ਕੇ ਆਓ।
ਪਾਣੀ ਪਾ ਦੇ ਪੁੱਤ, ਟਾਪੇ ਚ ਪਾ ਦੇ।
ਇਹ ਕਿਹੜੀ ਉਹ ਜਾਂ ਸੀਜੀ ਵਾਲੇ ਦੇ ਚੱਕਣ ਲੱਗ।
ਨਵਾਂ ਤਿਆਰ ਹੋਣ ਲੱਗਿਆ।
ਰੰਗ ਪਾਉਣਾ ਇਹਨਾਂ ਕਬੂਤਰਾਂ ਦੇ ਨਾਲ।
ਹੜੇ ਕਰੇ ਓਏ।
ਕਿਉਂ ਆਦਾ ਬਾਈ।
ਹਟ ਜਾ ਪੁੱਤ। ਤਿਆਰ ਕਰਦੇ ਨੇ ਉਦੋਂ ਡਿੱਕੇ ਚ।
ਦੁੱਧ ਪੈ ਗਿਆ ਜੀ।
ਦੂਜਾ ਰੰਗ ਹੁੰਦਾ ਪੱਕਾ ਸੁੱਕਾ ਸੁੱਕਾ ਰੰਗ ਤੇ ਗਿੱਲਾ ਰੰਗ ਦਾ ਲੋੜ ਗਿੱਲਾ ਰੰਗ। ਚੱਲ ਠੀਕ ਆ।
ਆ ਮਾੜਾ ਇੱਧਰ ਸੜਕ ਤੇ ਮਾਰਦੀ ਮਾੜੀ। ਉਹ ਪਾ ਪਾਣੀ ਡੇਢ ਬੋਤਲ ਇਹ ਚ।
ਲਿਆ ਪਾਣੀ ਬਣਵਾ ਦੇਣਾ ਪਾ।
ਅੱਧੀ ਹੋਰ ਲੈ ਲੈ ਜਾ, ਮਾਰ ਦੇ ਮਾੜਾ ਸੜਕ ਤੇ, ਹਵਾ ਜੀ ਠੰਡੀ ਹੋ ਜੂਗੀ। ਹੌਲੀ
ਮਿੱਠਾ ਵਾਧਾ ਬਾਈ, ਹੈਲੋ, ਵਾਧਾ ਮਿੱਠਾ।
ਕੋਈ ਨਹੀਂ, ਕੋਈ ਨਹੀਂ, ਕਰਦੇ ਇਹਨੂੰ ਮੱਖੀਆਂ ਭੱਜ ਜਾਣਗੀਆਂ ਸਾਰੀਆਂ।
ਜਾਣੀ ਕਿ ਪੂਰੀ ਐ ਠੀਕ ਆ।
ਬਰਫ ਖੋਰਨੀ ਆ ਇਹਦਾ।
ਬਰਫ ਦੇ ਹਿੱਟ ਭਾਂਗਾ ਦੱਬਿਆ।
ਦੇਖੀ ਜਾਂਦਾ ਲਾਈ।
ਆ ਰੋਕ ਲੈ ਸਕੂਟਰ ਵਾਲੇ ਨੂੰ।
ਹਾਂਜੀ, ਛਬੀਲ ਦੇ ਵਿੱਚ ਆਇਆ ਪਾਪੜ ਵਾਲਾ ਬਾਈ ਤੇ ਬਾਈ ਦੇ ਪਾਪੜੇ ਪਾਪੜ ਕਰਾ ਦੇ।
ਓ ਸਾਰੇ ਰੁੱਝ ਕੇ ਪਾਣੀ ਪੀ ਲਓ ਜੀ। ਉਹ ਕਹਿੰਦੇ ਪੀਣਾ ਨਹੀਂ।
ਪਾਪੜੀ ਪਾਪੜ ਹੋਈ ਪਈ ਐ।
ਚੱਕੋ ਪਾਪੜ, ਚੱਕੋ ਪਾਪੜ।
ਉਹ ਗੱਡੀ ਮਹਿੰਗੀ ਲੱਭੂ ਇਹਦੇ ਪਾਪੜ।
ਸੇਵਾ ਆਪਣੇ ਕੋਲ। ਇੱਧਰ ਪਾਪੜ ਵਾਲਿਆਂ ਦਾ ਵੀ ਧੰਨਵਾਦ ਕੀਤਾ ਜਾਂਦਾ। ਲਾਈਵ ਸੇਵਾ ਵਿੱਕੀ ਪ੍ਰਧਾਨ ਤੇ ਅਰਸ਼ ਵੱਲੋਂ ਸੇਵਾਦਾਰਾਂ ਨੂੰ ਪਾਪੜ, ਪਹਿਲਾਂ ਸੇਵਾਦਾਰਾਂ ਨੂੰ ਖਵਾਏ ਸਮੋਸੇ।
ਉਹ ਪਾਇਆ ਬਾਬੇ ਨੂੰ ਗਲਾਸਾਂ 'ਚ।
ਇੱਧਰ ਆਪਣੇ ਮਾਲਵਿੰਦਰ ਦੇ ਡੈਡੀ ਜੀ ਵੀ ਪਹੁੰਚ ਚੁੱਕੇ ਨੇ ਜੀ, ਵਿੱਕੀ ਪ੍ਰਧਾਨ ਜੀ, ਇੱਧਰ ਬਾਬਾ ਜੀ। ਇੱਧਰ ਫਰਸ਼ ਠੰਡਾ ਕਰ ਰਹੇ ਆ। ਲੋਟਾ ਕੰਮ। ਉਹ ਬਿਮਾਰ ਹੋ ਜਾਏਗਾ। ਇੱਧਰ ਬੱਚੇ ਸੇਵਾ ਕਰਨ ਲੱਗੇ ਹੋਏ।
ਸੇਵਾ ਨਹੀਂ ਹਲੇ।
ਹੈਲੋ ਹੈਲੋ, ਇਹ ਸਬਸਕ੍ਰਾਈਬਰ ਨੇ ਆਪਣੇ ਹੈ, ਛੋਟੇ ਛੋਟੇ ਬੱਚੇ। ਕੀ ਨਾਮ ਆ? ਹੈ
ਗੁਰਮੇਹਰ। ਗੁਰਮੇਹਰ।
ਬਰਮੇਲ। ਤੇਰਾ?
ਮਨਜਿੰਦਰ ਸਿੰਘ ਮੰਡ।
ਮਨਜਿੰਦਰ ਸਿੰਘ ਮੰਡ। ਤੇਰਾ?
ਅਰਮਾਨਜੋਤ।
ਪੂਰਾ ਪੂਰਾ।
ਅਰਮਾਨਜੋਤ ਸਿੰਘ ਚਹਿਲ।
ਚਹਿਲ। ਤੇਰਾ?
ਗੁਰਕੀਰਤ ਕੌਰ ਪੰਧੇਰ।
ਹੈ?
ਗੁਰਕੀਰਤ ਕੌਰ ਪੰਧੇਰ।
ਹਾਂ, ਤੇਰਾ?
ਪਵਨਪ੍ਰੀਤ ਸਿੰਘ ਪੰਧੇਰ।
ਉਧਰ ਆ ਗਏ ਆਪਣੇ ਸੰਗਤਾਂ ਆ ਗਈਆਂ।
ਭਾਈ ਹੁਣ ਪਾ ਦੋ ਕੱਪ।
ਯਾਰ ਲੋਕ ਡਰਦੇ ਨਹੀਂ ਹੈਗੇ।
ਲੱਗਦਾ ਆਹੀ ਦਿਨਾਂ ਦੇ ਵਿੱਚ ਰੇੜੀ ਤੇ ਪਾਣੀ ਪਾਇਆ ਉਹ ਦਰਖਤਾਂ ਦੇ ਜਦੋਂ ਲਾਏ ਸੀ ਉਹ। ਬੜੀ ਤਕਲੀਫ ਤਾਂ ਹੁੰਦੀ ਹੈ ਨਾ ਫਿਰ।
ਕੋਮਲੇ
ਆ ਧੋਣੀ ਆ।
ਉਹ ਬਰਫ ਧੋਣੀ ਆ ਮਾੜੀ ਫੜੇ ਉਹਦੇ ਉੱਪਰ।
ਹੋਰੇ ਹੋਰੇ ਆ ਪਰ ਬੋਤਲ
ਸੋਹਣੀ ਮਿੰਟ। ਓਏ ਇੱਧਰ ਪੱਤਾ ਓਏ ਪੱਤਾ ਇੱਕ ਅੱਧਾ ਪੀ ਬੰਦਾ
ਯਾਰ ਉੱਤੇ ਕਦੇ ਪਈ ਜਾਂਦਾ।
ਮਿੰਟੂ ਉਹ ਬਾਲਟੀ ਖੜੀ ਇੱਕ ਮਿੰਟ, ਇੱਕ ਉਹਨੂੰ ਬਾਲਟੀ ਦੇ ਦੇ, ਉਹ ਵੀ ਬਣਾ ਦੇ। ਬਾਲਟੀ ਦੇ ਡੋਲ ਦੇ ਪਾਣੀ ਉਹਦਾ।
ਆ ਢੱਕਣ
ਆ ਬੋਤਲ ਕੀ
ਹੋਰ ਪਾਵਾ।
ਹੋਰ ਵੀ ਇੱਥੇ ਲਾ ਲਾ, ਮੈਂ ਕਹਿੰਦਾ ਥੱਲੇ
ਦੁੱਧ ਲਿਆਓ ਦੋ ਜੱਗ, ਡੇਢ ਕੁ ਜੱਗ ਦੁੱਧ ਲਿਆ।
ਆ ਮਾੜੀ ਜਗ੍ਹਾ ਦੇ ਮਿੰਟੂ, ਇੱਥੇ ਇੱਕ ਟੱਪਾ ਹੁਣ ਇੱਧਰ ਰੱਖ ਲੈ।
ਬਸ
ਉੱਪਰ ਹੀ ਚਾੜ ਦੇ ਇਹਨੂੰ ਵੀ।
ਉੱਪਰ ਦੇਖੋ ਸਾਈਡ ਕਰੋ।
ਹੈਂ?
ਇੱਧਰ ਚਾੜ ਦੇ ਇੱਕ ਸਾਈਡ ਤੇ।
ਤਿੰਨ ਕਰ ਲਓ।
ਬਾਬੂ ਉਰ ਲਿਆ
ਆਪਾਂ ਵੀ ਗਲਾਸ ਫੜ ਉੱਧਰ ਜਾ ਕੇ।
ਖਾਲੀ ਗਲਾਸ ਫੜੀ ਚਲੋ ਬਈ।
ਉੱਤੀ ਨਹੀਂ
ਨਾਲ ਜੱਗਾ ਚਲੇ ਜਾਇਆ ਕਰੋ।
ਮੜਾ ਜਿਹਾ ਯਾਰ।
ਪੱਟੋ ਪੱਟੋ।
ਆ ਜਲ ਪਾਓ
ਜੱਗ ਨਾਲੋਂ ਪਹਿਲਾਂ ਗਲਾਸ ਵਰਤਾ ਦੋ ਯਾਰ, ਮੱਖੀਆਂ ਬਹਿ ਰਹੀਆਂ।
ਓਏ ਆ ਚੱਕੋ ਯਾਰ ਸਹਿਜ, ਓਏ ਜੱਗ ਰੱਖ ਕੇ ਆ ਚੱਕ ਲੋ।
ਆ ਜੱਗ ਆ
ਗਰਮ ਹੋ ਜਾਣੇ, ਗਰਮ ਚੱਕ ਲੋ ਇਹਨੂੰ ਫਟਾਫਟ।
ਇਹਨਾਂ ਨੇ ਗਰਮ ਹੋ ਜਾਣਾ।
ਜੱਗ ਰੱਖ ਲੋ ਪੁੱਤ।
ਮੈਂ ਗੱਡੀ ਪਾਉਣੀ ਆ।
ਇੰਨੇ ਕਾਦੇ ਭਰਦੇ ਪਾਪਾ ਲਾਇਆ ਚੱਕ ਕੇ, ਤੂੰ ਲੈ ਜਾ ਟਰੇਆ ਚੱਕ
ਢੱਕਣਾ ਪਹਿਲਾਂ ਆਹ ਵਰਤਾ ਦਿਓ ਜਨਾਬ।
ਯਾਰ ਮੱਖੀ ਜੇ ਕਭੀ
ਨਾ ਦੋ ਹੱਥ ਦੇ ਤੇ ਤੇਰੇ
ਉਹ ਚਾਚੂ ਆ ਭਾਈ ਤੇ ਮਿੱਠਾ ਕਢਾਈ ਜਾਂਦੇ ਹੋ।
ਐ ਕਰੋ ਵੀ ਇਹਨੂੰ ਹਿਲਾਓ ਮਾੜਾ ਜਿਹਾ।
ਪੁਰਾਣੀ ਪੁਰਾਣੀ ਨਹੀਂ ਆ ਦੇਖ ਊਂ ਵੀ ਪੁਰਾਣੀ ਮਾਡਲ ਜਿਹਾ।
ਇਹ ਸਾਨੂੰ ਤਾਂ ਪਤਾ ਹੈ। ਕੱਪੜਾ
ਆ ਜੀ ਆ।
ਕੋਈ ਨਹੀਂ।
ਆ ਵੀਰੇ ਮੜਾ ਭਰਿਓ ਪਾਣੀ। ਉਹ ਦੂਜੀ ਬੋਤਲ ਭਰ ਦਿਓ, ਪਾਣੀ ਆ ਆਹ ਖਾਲੀ ਪਈ।
ਗੱਡੀ ਖੜੀ ਆ, ਗੱਡੀ ਨੂੰ ਪਾਣੀ ਦਿੱਤਾ ਹੀ ਨਹੀਂ।
ਇਹਨੂੰ ਕਰਦੇ ਖਾਲੀ।
ਉਹ ਤਾਕਲੇ ਉਹ ਪਾਣੀ ਦਿੱਤੇ ਆ।
ਨਾਲੇ ਆਓ ਆਂਟੀ ਨੂੰ ਬੁਲਾਇਓ।
ਇੱਧਰ ਕੋਮਲ ਸੇਵਾ ਕਰਨ ਲੱਗੀ ਵੀ ਆ।
ਆ ਗਲਾਸ ਵੀ ਲੈ ਲਓ। ਮੱਖੀ ਵਾਲਾ ਬਾਈ, ਮੱਖੀ ਵਾਲਾ ਵਿੱਚ ਮੱਖੀ ਦਾ ਮੱਖੀ ਦਾ।
ਰੋਕੇ ਜੀ, ਰੋਕੇ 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 ਰੋਕੇ।
ਮਾੜਾ ਜਿਹਾ ਪਿੱਠ ਦਿਖਾਈ।
ਚੱਲ ਇੱਧਰ ਪਾ ਦੇ ਬਾਕੀ ਗਲਾਸ।
ਲਵ ਪੰਜਾਬ।
ਪੰਜਾਬ ਸਹਿਜ ਰੱਖਿਆ, ਮੈਂ ਹੂੰ ਪੰਜਾਬ।
ਪਾ ਦੇ ਜਦ ਡੋਲੀ ਹੂੰ।
ਮੇਰਾ ਹੀ ਧੱਕੇ ਨਾਲ ਬਣਾ ਦਾਂਗੇ।
ਬਹੁਤ ਦਿਨਾਂ ਬਾਅਦ ਆਏ ਲੋਧੀ ਪੱਤੀ ਚ।
ਇੱਧਰ ਬੁਲਾਓ, ਛੇਤੀ ਲਿਆ।
ਓਏ ਹੁਣ ਬਣਾਇਆ ਨਵਾਂ ਬਣਾ
ਨਵਾਂ ਨਾਲੇ ਮਿੱਠਾ, ਉਹ ਮਿੱਠਾ ਚੈੱਕ ਕਰਨਾ।
ਮਿੱਠਾ ਚੈੱਕ ਕਰਾ ਦੋ।
ਇੱਧਰ ਆਪਣੇ ਵੀਰ ਕੁਲਦੀਪ, ਕੀ ਹਾਲ ਹੈ ਵੀਰੇ?
ਨਵਾਂ ਬਣਾਇਆ
ਵਧੀਆ ਜੀ।
ਲੋਟ ਆ ਕੰਮ?
ਓਕੇ ਵੀਰੇ, ਚੜ੍ਹਦੀ ਕਲਾ ਬਾਬੇ ਦੀ।
ਚੜ੍ਹਦੀ ਕਲਾ, ਆਨੰਦ ਆਉਂਦਾ ਸੇਵਾ ਕਰਕੇ।
ਪੂਰਾ। ਕਿਆ ਬਾਤ ਆ।
ਇੱਧਰ ਬਾਈ ਜੀ ਹੋਣੀ ਅਰਸ਼।
ਇਹ ਸੇਵਾ ਚੱਲ ਰਹੀ ਹੈ ਕੰਟੀਨਿਊਸਲੀ।
ਆ ਸੇਵਾਦਾਰ ਅੱਡੇ ਨਿਰਾਲੇ ਨੇ ਥੋੜੇ ਜਿਹੇ।
ਆ ਫੜੀ ਆ।
ਮੈਂ ਵੀ ਕਰਨਾ ਮੈਨੂੰ ਬਾਬਾ ਚੌਰ
ਤਵੀ ਉੱਤੇ ਗਲਾਸ ਫੜੀ।
ਉਹ ਟਰੇ ਦਾ ਵੇ ਕਰੋ ਟਰੇ ਠੀਕ ਚੱਲ।
ਓ ਪਾਣੀ, ਉਹ ਪਾ ਕੇ ਆਓ ਪਾਣੀ। ਹੋਰ ਬਾਬੇ ਉਹਨਾਂ ਨੂੰ ਇਹ ਗਲਾਸ ਆ ਦੇ ਦੇ ਜਾ ਕੇ ਯਾਰ।
ਉੱਧਰ ਲੱਭੂ ਬਾਈ ਧੂਪ ਜਲਾਉਣ ਲੱਗਿਆ ਹੋਇਆ ਮੱਖੀਆਂ ਕਰਕੇ। ਇੱਧਰ ਪਿੰਦਰ ਬਾਈ ਆ ਗਿਆ, ਗਗਨ ਕਿਵੇਂ ਆ? ਠੀਕ ਆ ਬਾਈ ਜੀ ਹੁਣੀ ਰਿਓ ਦੀ ਟਰਾਲੀ ਲਈ ਜਾਂਦੇ ਨੇ, ਰਿਓ ਪਾਉਂਦੇ ਨੇ। ਚੱਲਦੀ ਆ ਸੇਵਾ ਅਜੇ ਵੀ, ਛੇ ਵੱਜ ਗਏ ਜੀ।
ਦੇਖੋ ਬਾਈ ਜੀ ਦਰਖਤ।
ਓਏ ਮੁੰਡਿਆ ਪਾਣੀ ਪੀ ਲਓ ਜਿੰਮ ਵਾਲਿਓ।
ਉਹ ਗੱਡੀਆਂ ਆ ਗਈਆਂ ਅੰਦਰ।
ਗੱਡੀਆਂ ਆ ਗਈਆਂ ਓਏ।
ਹਾਂਜੀ, ਗਗਨ ਵੀ ਫੁੱਲ ਸੇਵਾ ਕਰਨ ਲੱਗਿਆ ਹੋਇਆ। ਅੰਦਰ ਨਵਾਂ ਟਾਪਾ ਤਿਆਰ ਕਰਨ ਲੱਗੇ ਆ।
ਬਾਅਦ ਚ ਖਾਵਾਂਗੇ।
ਆਹ ਸਭ ਤੋਂ ਵੱਡੀ ਸੇਵਾ ਜੂਠੇ ਭਾਂਡਿਆਂ ਦੀ। ਉਹ ਫੜ ਜੂਠੇ ਗਲਾਸ ਪੁੱਤ।
ਅਸੀਂ ਆਲ ਰਾਊਂਡਰ ਆ,
ਆਲ ਰਾਊਂਡਰ ਉਹ ਕੀ ਹੁੰਦਾ?
ਸਾਰੇ ਵਾਸਿਆਂ ਨੂੰ।
ਹਾਂਜੀ, ਠੀਕ ਹੋ?
ਇਹ ਗੈਂਗਸਟਰ ਨੇ।
ਚੱਲੇ ਵੀਰੇ।
ਉਹ ਕੜੀ ਤੇ ਬਣਾ ਪਾਣੀ ਕੌਣ ਕਰਕੇ ਆਇਆ?
ਇੱਧਰ ਚਾਚਾ ਜੀ ਪਹੁੰਚੇ ਨੇ।
ਉਹ ਮੋਟਰ ਬੰਦ ਕਰਨੀ ਭਰਾਵਾ। ਮਿੱਠਾ ਘੱਟ ਹੈ ਇਹ ਚ, ਮਿੱਠਾ ਘੱਟ ਹੈ ਜਾ, ਬਹੁਤ ਘੱਟ ਆ ਮਿੱਠਾ।
ਹਾਂਜੀ, ਛਬੀਲ ਤਾਂ ਹਾਂਜੀ ਛਬੀਲ ਲੱਗੀ ਹੋਈ ਆ ਜੀ, ਹਜੇ ਵੀ ਚੱਲਦੀ ਆ। ਤੇ ਦੇਖੋ ਇਕੱਠ ਬਹੁਤ ਆ, ਕਿਉਂਕਿ ਅੱਜ ਪੂਰਨਮਾਸ਼ੀ ਵੀ ਆ ਜੀ, ਇਹਦੇ ਕਰਕੇ ਹੁਣ ਸੇਵਾ ਚੱਲਦੀ ਹੈ ਜੀ। ਬਾਬਿਆਂ ਨੇ ਸੇਵਾ ਲਾਈ।
ਲਿਆ ਪ੍ਰਧਾਨ ਫੜਾਈਆਂ। ਜਿਨ੍ਹਾਂ ਨੇ ਖਾਲਸੇ ਪੰਥ ਦੇ ਨਾਲ ਵਧੀਕੀਆਂ ਕੀਤੀਆਂ ਨਾ, ਇੱਕੀ ਦੇ ਇਕਵੰਜਾ ਕਰਕੇ ਮੋੜੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਖਾਲਸੇ ਵਿੱਚ ਇਹੋ ਜਿਹੀ ਜੁਰਤ ਭਰ ਦਿੱਤੀ, ਜਿੰਨੇ ਪੈਂਹਠ ਭੁੱਜ ਛਕ ਲਏ ਉਹਨੇ ਫਿਰ ਮੌਤ ਨੂੰ ਮੁਜ਼ਾਕਰ ਕੀਤੀ।
ਲੋਟਾ ਥੱਕਿਆ ਤਾਂ ਨਹੀਂ?
ਪਰ ਕਿਸੇ ਨਹੀਂ ਕੀਤੀ।
ਸੇਵਾ ਸੇਵਾ ਹੀ ਫਲ।
ਆਂਦੇ ਝੁਝਾਰੂ ਸਿੰਘ।
ਹਾਂਜੀ, ਹੁਣ ਕੰਮ ਸਮਾਪਤ ਹੋ ਗਿਆ। ਠੀਕ ਆ ਜੀ। ਹਾਂਜੀ, ਹੁਣ ਸਮਾਪਤੀ ਹੋ ਗਈ ਤੇ ਬਹੁਤ ਵਧੀਆ ਹੋ ਗਿਆ ਅੱਜ, ਸਮਾਪਤੀ ਹੋ ਗਈ। ਹੁਣ ਕਰਦੇ ਆ ਇਕੱਠਾ। ਚਲੋ ਠੀਕ ਆ ਜੀ, ਕਰਦੇ ਆ ਬਲੌਗ ਐਂਡ। ਅੱਜ ਬਾਬੇ ਦੀ ਕਿਰਪਾ ਨਾਲ ਵਧੀਆ ਹੋ ਗਿਆ ਸਾਰਾ ਕੁਝ।
ਆ ਸਵੇਰ ਦੀ ਇਹਨੇ ਸਵੇਰ ਦੀ ਨੇ ਇਹਨੇ ਸਵੇਰ ਦੀ ਨੇ ਇੰਨਾ ਕੰਮ ਕੀਤਾ ਨਾ, ਇੰਨੀ ਇੰਨਾ ਕੰਮ ਕੀਤਾ ਅੱਜ, ਕੋਈ ਮੈਂ ਕਹਿੰਦਾ ਵੀ ਦਸ ਮਿੰਟ ਵੀ ਨਹੀਂ ਵਿਹਲੀ ਬੈਠੀ ਹੋਣੀ ਇਹ, ਦਸ ਮਿੰਟ ਵੀ ਨਹੀਂ ਵਿਹਲੀ ਬੈਠੀ ਹੋਣੀ ਇਹ, ਇੰਨਾ ਕੰਮ ਕੀਤਾ ਇਹਨੇ। ਧੰਨਵਾਦ ਕਰਦੇ ਹਾਂ ਜੀ ਛੋਟੇ ਪ੍ਰਧਾਨ ਜੀ ਦਾ। ਫਿਰ ਆਪਣਾ ਵੀਰ ਤੇ ਕਰਦੇ ਆ ਵੀਰੇ ਬਲੌਗ ਐਂਡ। ਓਕੇ, ਇੱਧਰ ਬਾਈ ਜੀ ਹੁਣੀ ਆ ਗਏ। ਓਕੇ ਜੀ, thank you. Okay ਜੀ, ਕਰਦੇ ਆ ਬਲੌਗ ਐਂਡ। ਓਕੇ ਜੀ, ਸਤਿ ਸ਼੍ਰੀ ਅਕਾਲ। ਹੁਣ ਕਰਦੇ ਆ ਇਕੱਠਾ ਸਾਰਾ ਕੰਮ ਸੈੱਟ ਕਰਕੇ ਚੱਲਦੇ ਆ ਘਰ ਨੂੰ। ਕਾਫੀ ਟਾਈਮ ਹੋ ਗਿਆ, ਨੌਂ ਤੋਂ ਉੱਪਰ ਹੋ ਗਿਆ, ਤੇ ਹੁਣ ਇਕੱਠੇ ਕਰਕੇ ਸਾਰਾ ਸਮਾਨ ਚੱਲਦੇ ਆ। ਓਕੇ ਜੀ, thank you so much for watching. Sat Sri Akal. Okay ਜੀ, ਕਰਤਾ ਕੰਮ ਫਤਿਹ। ਚਲੋ ਠੀਕ ਆ ਜੀ, ਓਕੇ।